ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਹੀ ਇੱਕ ਖਬਰ ਅੱਗ ਦੇ ਵਾਂਗ ਫੈਲਦੀ ਪਈ ਹੈ ਕਿ ਗੁਰਦਾਸਪੁਰ ਦੇ ਵਿੱਚ ਇੱਕ ਗ੍ਰਨੇਡ ਦਾ ਧਮਾਕਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਬਖਸ਼ੀਵਾਲ, ਜੋ ਕਿ ਕਲਾਨੌਰ ਦੇ ਨੇੜੇ ਬਖਸ਼ੀਵਾਲ ਇੱਕ ਚੌਂਕੀ ਦੇ ਕੋਲ ਜਿਹੜਾ ਆ ਬੰਬ ਧਮਾਕੇ ਦੀ ਜਿਹੜੀ ਹੈ ਉਹ ਖਬਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੱਖ-ਵੱਖ ਚੈਨਲਾਂ ਦੇ ਉੱਤੇ, ਵੱਖ-ਵੱਖ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਜਾਂ ਕਿਸੇ ਤਰ੍ਹਾਂ ਦੀਆਂ ਵੀ ਪੋਸਟਾਂ ਜਿਹੜੀਆਂ ਨੇ ਉਹ ਸਾਂਝੀਆਂ ਹੋ ਰਹੀਆਂ ਨੇ ਕਿ ਗੁਰਦਾਸਪੁਰ ਦੇ ਵਿੱਚ ਗ੍ਰਨੇਡ ਧਮਾਕਾ ਹੋ ਗਿਆ। ਗ੍ਰਨੇਡ ਧਮਾਕੇ ਦੀ ਜਿਹੜੀ ਖਬਰ ਆ ਉਹ ਬਖਸ਼ੀਵਾਲ ਕਲਾਨੌਰ ਦੀ ਦੱਸੀ ਜਾ ਰਹੀ ਹੈ, ਜੋ ਕਿ ਇੱਕ ਚੌਂਕੀ ਦੇ ਵਿੱਚ, ਪੁਲਿਸ ਚੌਂਕੀ ਦੇ ਵਿੱਚ ਇਹ ਗ੍ਰਨੇਡ ਧਮਾਕੇ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ, ਜਿਹਦੇ 'ਚ ਫੋਰੈਂਸਿਕ ਲੈਬ ਦੀਆਂ ਟੀਮਾਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਕਿ ਉਸ ਦਾ ਜਾਇਜ਼ਾ ਲੈਂਦੀਆਂ ਹੋਈਆਂ ਦਿਖਾਈ ਵੀ ਦਿੰਦੀਆਂ ਪਈਆਂ ਨੇ। ਗ੍ਰਨੇਡ ਚੱਲਿਆ ਕਿ ਨਹੀਂ ਚੱਲਿਆ ਜਾਂ ਧਮਾਕਾ ਕਿਉਂ ਹੋਇਆ, ਕੀ ਹੋਇਆ, ਕਿਸ ਤਰ੍ਹਾਂ ਦਾ ਹੋਇਆ, ਇਹਦੇ ਤੇ ਅਜੇ ਜਿਹੜਾ ਆ ਉਹ ਸਾਰਾ ਪ੍ਰਸ਼ਾਸਨ ਚੁੱਪੀ ਧਾਰੀ ਬੈਠਾ ਆ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਵਾਇਰਲ ਹੁੰਦੇ ਹੁੰਦੇ ਹੀ ਸਾਡੇ ਪੱਤਰਕਾਰ ਜਦੋਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚਦੇ ਨੇ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਵੀ ਅਧਿਕਾਰੀ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਆਨ ਦੇਣ ਦੀ ਜਿਹੜੀ ਇਹ ਮਨਾਹੀ ਕਰ ਦਿੱਤੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਨਾ ਹੀ ਅਸੀਂ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਇਹ ਇੱਥੇ ਕੋਈ ਗ੍ਰਨੇਡ ਚੱਲਿਆ ਜਾਂ ਨਹੀਂ ਚੱਲਿਆ। ਹਾਂ, ਵੱਖ-ਵੱਖ ਲੋਕਾਂ ਨੂੰ ਜਦੋਂ ਆਫ ਕੈਮਰਾ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਆਵਾਜ਼ ਜ਼ਰੂਰ ਆਈ ਹੈ, ਧਮਾਕਾ ਹੋਣ ਦੀ ਆਵਾਜ਼ ਕੰਨਾਂ ਤੱਕ ਤਾਂ ਜ਼ਰੂਰ ਪਹੁੰਚੀ ਹੈ, ਪਰ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਅਜੇ ਕੋਈ ਵੀ ਪੁਖਤਾ ਸਬੂਤ ਨਹੀਂ ਮਿਲ ਰਿਹਾ ਕਿ ਉੱਥੇ ਗ੍ਰਨੇਡ ਚੱਲਿਆ ਜਾਂ ਕੋਈ ਬੰਬ ਨੁਮਾ ਧਮਾਕਾ ਹੋਇਆ ਹੋਵੇ। ਪਰ ਇਹਦੀ ਚਰਚਾ ਜਿਹੜੀ ਹੈ ਸਵੇਰ ਤੋਂ ਹੀ ਜਿਹੜੀ ਹੈ ਉਹ ਵੱਖ-ਵੱਖ ਚੈਨਲਾਂ ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਆ ਉਹ ਚਲਦੀ ਪਈ ਸੀ, ਜਿਹਦੇ ਵਿੱਚ ਜਿਹੜਾ ਇੱਕ ਗ੍ਰਨੇਡ ਚੱਲਣ ਦੀ ਗੱਲਬਾਤ ਕੀਤੀ ਗਈ ਹੈ, ਜਿਹਦੇ 'ਚ ਖਾਲਿਸਤਾਨ ਦੇ ਕੁਝ ਲੋਕਾਂ ਨੇ ਜਿਹੜਾ ਆ ਇਸ ਨੂੰ ਆਪਣੀ ਇਹਦੀ ਜ਼ਿੰਮੇਵਾਰੀ ਲਈ ਹੈ। ਉਹਦੀ ਇੱਕ ਪੋਸਟ ਵੀ ਸੋਸ਼ਲ ਮੀਡੀਆ ਤੇ ਜਿਹੜੀ ਹੈ ਉਹ ਸ਼ੇਅਰ ਹੋਈ ਹੋਈ ਹੈ, ਉਹ ਵੀ ਅਸੀਂ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰ ਦਿੰਦੇ ਹਾਂ। ਉਹਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕਿਵੇਂ ਕਿਸੇ ਨੇ ਆਪਣਾ ਇਹ ਗ੍ਰਨੇਡ ਚਲਾਉਣ ਦੀ ਗੱਲ ਕਹੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਸੁਲਤਾਨਵਿੰਡ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਆ ਪੁਲਿਸ ਚੌਂਕੀ ਦੇ ਉੱਤੇ ਜਿਹੜਾ ਆ ਇੱਕ ਧਮਾਕਾ ਹੁੰਦਾ ਆ, ਉੱਥੋਂ ਆਸ-ਪਾਸ ਦੇ ਲੋਕਾਂ ਨੇ ਸੁਣਿਆ, ਉੱਥੇ ਤਸਵੀਰਾਂ ਮੂੰਹੋਂ ਬੋਲਦੀਆਂ ਸੀ ਕਿ ਜਿਹੜੀਆਂ ਨੇ ਕੰਧਾਂ ਕੰਬ ਗਈਆਂ, ਕੰਧਾਂ ਤੋਂ ਟੈਲਾਂ ਲੱਥ ਗਈਆਂ ਤੇ ਫੋਟੋਆਂ ਕੰਧਾਂ ਦੇ ਉੱਤੇ ਟੰਗੀਆਂ ਹੋਈਆਂ ਜਿਹੜੀਆਂ ਉਹ ਥੱਲੇ ਡਿੱਗ ਪਈਆਂ। ਉਹ ਧਮਾਕੇ ਤੋਂ ਬਾਅਦ ਵੀ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੇ ਬਿਲਕੁਲ ਨਾ ਕਰ ਦਿੱਤੀ ਸੀ। ਮੌਜੂਦਾ ਐਸ ਐਚ ਓ ਜੋ ਵੀ ਉਸ ਚੌਂਕੀ ਦੇ ਵਿੱਚ ਸੀ, ਉਹਨਾਂ ਨੇ ਨਾ ਕਰ ਦਿੱਤੀ ਸੀ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧਮਾਕਾ ਜਿਹੜਾ ਚੌਂਕੀ ਦੇ ਵਿੱਚ ਨਹੀਂ ਹੋਇਆ, ਜਿਹਦਾ ਕਿ ਦੱਸਿਆ ਜਾ ਰਿਹਾ ਕਿ ਜੀਵਨ ਫੌਜੀ ਨਾਂ ਦੇ ਬੰਦੇ ਨੇ ਉਹਦੀ ਜ਼ਿੰਮੇਵਾਰੀ ਲਈ ਸੀ ਕਿ ਉਹ ਧਮਾਕਾ ਉਸ ਨੇ ਕੀਤਾ ਹੈ। ਉਸ ਤੋਂ ਬਾਅਦ ਜਿਹੜਾ ਹੁਣ ਫੇਰ ਤੋਂ ਇੱਕ ਧਮਾਕਾ ਜਿਹੜਾ ਆ ਉਹ ਹੋਇਆ ਜਾਂ ਨਹੀਂ ਹੋਇਆ, ਉਹਦੀਆਂ ਖਬਰਾਂ ਜਿਹੜੀਆਂ ਨੇ ਬਖਸ਼ੀਵਾਲ ਤੋਂ, ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਬੜੀ ਤੇਜ਼ੀ ਦੇ ਨਾਲ ਇਹ ਵੀਡੀਓ ਜਿਹੜੀ ਹੈ ਉਹ ਵਾਇਰਲ ਹੁੰਦੀ ਪਈ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਜਿਹੜਾ ਆ ਉਹ ਧਮਾਕਾ ਹੋਇਆ, ਚੌਂਕੀ ਦੇ ਵਿੱਚ ਧਮਾਕਾ ਹੋਇਆ। ਖਬਰ ਜਿਹੜੀ ਹੈ ਉਹ ਬਖਸ਼ੀਵਾਲ ਕਲਾਨੌਰ ਦੀ ਦੱਸੀ ਜਾ ਰਹੀ ਹੈ, ਕਲਾਨੌਰ ਦੇ ਨਜ਼ਦੀਕ ਬਖਸ਼ੀਵਾਲ ਚੌਂਕੀ ਦੀ ਜਿਹੜੀ ਹੈ ਇਹ ਖਬਰ ਦੱਸੀ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਅਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੁਸ਼ਟੀ ਨਾ ਤੇ DPC Punjabi ਕਰਦਾ ਹੈ ਤੇ ਨਾ ਹੀ ਤੁਹਾਨੂੰ ਦੱਸ ਦਈਏ ਕਿ ਸਾਡੇ ਕਿਸੇ ਪੱਤਰਕਾਰ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ। ਹਾਂ, ਤਸਵੀਰਾਂ ਤੋਂ ਲੱਗ ਰਿਹਾ ਹੈ ਕਿ ਕੁਝ ਨਾ ਕੁਝ ਹੋਇਆ ਜ਼ਰੂਰ ਆ। ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਅਧਿਕਾਰੀ ਵੱਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ। ਅਜੇ ਅਸੀਂ ਇਸੇ ਗੱਲ ਤੇ ਹੀ ਜਿਹੜਾ ਆ ਉਹ ਦੇਖਦੇ ਪਏ ਆ ਵੀ ਕਿਸੇ ਨੇ ਵੀ ਕੋਈ ਜਿਹੜੀ ਹੈ ਆਪਣੀ ਰਾਏ ਜਾਂ ਧਮਾਕੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਹੈ ਉਹ ਪੁਖਤਾ ਰੂਪ ਦੇ ਵਿੱਚ ਸਾਹਮਣੇ ਨਹੀਂ ਆਈ। ਪਰ ਵੀਡੀਓ ਜਿਹੜੀ ਹੈ ਉਹ ਤੇਜ਼ੀ ਦੇ ਨਾਲ ਵਾਇਰਲ ਹੋਈ, ਧਮਾਕੇ ਦੀ ਗੱਲਬਾਤ ਹੋਈ। ਇਸ ਧਮਾਕੇ ਦੀ ਜ਼ਿੰਮੇਵਾਰੀ ਲੈਣ ਵਾਲਿਆਂ ਨੇ ਵੀ ਪੋਸਟ ਪਾ ਦਿੱਤੀ, ਉਹ ਪੋਸਟ ਅਸੀਂ ਤੁਹਾਡੇ ਨਾਲ ਸਾਂਝੀ ਵੀ ਕਰਦੇ ਪਏ ਹਾਂ। ਪਰ ਕਿਤੇ ਨਾ ਕਿਤੇ ਜਿਹੜਾ ਆ ਇਹਦੇ ਉੱਤੇ ਅਜੇ ਸਸਪੈਂਸ ਹੀ ਬਣਿਆ ਹੋਇਆ ਹੈ। ਪਰ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਘਟਨਾ ਜਿਹੜੀ ਏ ਉਹ ਅਸੀਂ ਤੁਹਾਡੇ ਨਾਲ ਸਾਂਝੀ ਨਹੀਂ ਕਰਦੇ। ਤਸਵੀਰਾਂ ਵੇਖ ਕੇ ਤੁਹਾਨੂੰ ਕੀ ਲੱਗਦਾ ਪਿਆ ਆ? ਜੇਕਰ ਤੁਸੀਂ ਬਖਸ਼ੀਵਾਲ ਦੇ ਨੇੜੇ ਤੇੜੇ ਦੇ ਹੋ ਜਾਂ ਕਲਾਨੌਰ ਦੇ ਨੇੜੇ ਤੇੜੇ ਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਖਬਰ ਕਿਵੇਂ ਦੀ ਲੱਗੀ, ਵਾਕਿਆ ਹੀ ਇਸ ਤਰ੍ਹਾਂ ਦਾ ਕੁਝ ਹੋਇਆ ਜਾਂ ਸਿਰਫ ਰੌਲਾ ਹੀ ਹੈ। ਧੰਨਵਾਦ, ਮਿਲਦੇ ਕਿਸੇ ਹੋਰ ਖਬਰ ਤੇ ਖਬਰ ਦੇ ਸੱਚ ਦੇ ਨਾਲ। ਧੰਨਵਾਦ।